ਗੱਲਾਂ ਕਰਨੀਆਂ ਕਹੂੰਗਾ ਮੋਟਾ ਤਰਸ ਕਰੋ ਯਾਰ ਤੁਸੀਂ ਕੱਲ ਦੇ ਲੱਗੇ ਹੋ ਹਰ ਹਰਕੀ ਚੀਜ਼ ਦੇ ਉੱਤੇ ਜਾ ਦੇ ਲੈ ਤੇਰੇ ਦੀ ਦਾ ਤੇਰੇ ਦੀ ਇੱਕ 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 ਗੱਲ ਹੋਰ ਆ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਸੀ ਪਰ ਜ਼ਬਾਨ ਕੁੱਤੀ ਆ ਗੱਟ ਦਾ ਘਾੜਿਆ ਪਾਟਾ ਮੂੰਹ ਮੱਝ ਮੇਰਾ ਪਾਟ ਹੀ ਲਾ ਲਓ ਮੇਰਾ ਬੀਬੀ ਬਹੁਤ ਵਧਿਆ ਜਿੱਥੇ ਇੱਕ ਪਾਸੇ ਸਿੱਧੂ ਮੂਸੇਵਾਲਾ ਦੀ ਮਾਤਾ ਚਰਨ ਕੌਰ ਦੀਆਂ ਖਬਰਾਂ ਹਰ ਇੱਕ ਚੈਨਲ ਤੇ ਲੱਗ ਰਹੀਆਂ ਨੇ ਹਰ ਇੱਕ ਚੈਨਲ ਵਾਲਾ ਪਾ ਰਿਹਾ ਕਿ ਚਰਨ ਕੌਰ ਪ੍ਰੈਗਨਟਾ ਚਰਨ ਗੌਰ ਦੇ ਬੱਚਾ ਹੋਣ ਵਾਲਾ ਮਾਰਚ ਮਹੀਨੇ ਦੇ ਵਿੱਚ ਪਰ ਦੂਜੇ ਪਾਸੇ ਹੀ ਸਿੱਧੂ ਮੂਸੇਵਾਲੇ ਦਾ ਦੋਸਤ ਬਿੱਲਾ ਸਿੱਧੂ ਲਾਈਵ ਆ ਕੇ ਵੀਡੀਓ ਪਾਉਣ ਵਾਲਾ ਤੇ ਤੱਤਾ ਹੋ ਜਾਂਦਾ ਗਰਮ ਹੋ ਜਾਂਦਾ ਉਸ ਦਾ ਕਹਿਣਾ ਹੈ ਕਿ ਚੈਨਲ ਵਾਲਿਆਂ ਨੇ ਹੱਦ ਕਰ ਦਿੱਤੀ ਪਰਿਵਾਰ ਨੇ ਜੇ ਕਿਸੇ ਕੋਲ ਗੱਲ ਕਰ ਹੀ ਦਿੱਤੀ ਸ਼ਰਮ ਉਹਨਾਂ ਨੂੰ ਵੀ ਆਉਣੀ ਚਾਹੀਦੀ ਹੈ ਜਿਹੜੇ ਅੱਜ ਸਾਰਾ ਦਿਨ ਲਗਾਤਾਰ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਦੀਆਂ ਖਬਰਾਂ ਪਾਰ ਰਹਿ ਨੇ ਬਣਾ ਰਹੇ ਨੇ ਇੱਕ ਪਾਸੇ ਦਾ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਪਹਿਲਾਂ ਹੀ ਪਰੇਸ਼ਾਨ ਨੇ ਤਾਂ ਦੂਜੇ ਪਾਸੇ ਮੀਡੀਆ ਵਾਲਿਆਂ ਨੇ ਅੱਜ ਹੱਦ ਪਾਰ ਕਰ ਦਿੱਤੀ ਕੀ ਕਿਹਾ ਬਿੱਲੇ ਸਿੱਧੂ ਨੇ ਤੁਸੀਂ ਆਪ ਹੀ ਸੁਣ ਲਵੋ ਤੇ ਫਿਰ ਮੇਰੀ ਤੇ ਵੀ ਦੋ ਚਾਰ ਤਾਂ ਪੱਕੇ ਬੋਲਣਗੇ ਕਿਉਂਕਿ ਗੰਨੇ ਇਦਾਂ ਦੀਆਂ ਹੀ ਆ ਜਦੋਂ ਬਾਈ ਸਿੱਧੂ ਜਿਉਂਦਾ ਹੁੰਦਾ ਸੀ ਨਾ ਸਿੱਧੂ ਬਾਈ ਜਿਉਂਦਾ ਹੁੰਦਾ ਸੀ ਤਾਂ بڑے ਪੱਤਰਕਾਰ ਸੀ ਜਿਹੜੇ ਬਾਈ ਦੇ ਖਿਲਾਫ ਬੋਲਦੇ ਹੁੰਦੇ ਸੀ ਸਿੱਧੂ ਦੇ ਹਰ ਵਕਤ ਟਾਂ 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 ਬੋਲਦੇ ਹੁੰਦੇ ਸੀ ਤੇ ਉਹਨਾਂ ਦੇ ਬੋਲ ਕਰਕੇ ਸੁਰਖੀਆਂ 'ਚ ਰਹਿਣ ਕਰ ਕੀ ਤੇ ਬਾਈ ਦੇ ਪਰਚੇ ਹੋਏ ਸੀ ਠੀਕ ਹੈ ਨਾ ਬਾਈ ਨੂੰ ਜਿਉਂਦੇ ਜੀ ਪੱਤਰਕਾਰਾਂ ਨੇ ਬੜਾ ਨੀਵਾ ਦਿਖਾਉਂਦੇ ਰਹੇ ਨੇ ਪੇਜਾਂ 'ਅਲੇ ਬੜਾ ਨੀਵਾ ਦਿਖਾਉਂਦੇ ਰਹੇ ਨੇ ਕਿਉਂਕਿ ਉਹ ਤੇ ਇੰਨਾ ਕੁ ਬੋਲਦੇ ਰਹੇ ਜਿੰਨਾ ਵੀ ਕਹਦੇ ਉਹਦੇ ਉਲਟੀ ਬੋਲਦੇ ਸੀ ਜਦੋਂ ਵੀ ਬੋਲਦੇ ਸੀ ਨੈਗੇਟਿਵ ਹੀ ਬੋਲਣਾ ਸੀ ਉਹਦੇ ਪ੍ਰਤੀ ਤੇ ਹੁਣ ਉਹੀ ਪੇਜਾਂ ਵਾਲੇ ਨੇ ਜਿਹੜੇ ਅ ਪੇਜਣ ਲਾ ਲੋ ਪੱਥਰਕਾਰ ਲਾ ਲੋ ਜਿਹੜੇ ਸਿੱਧੂ ਦੇ ਘਰੇ ਬਾਰਗੇ ਲੈਣਾ ਲੱਗਿਆ ਰਹਿੰਦੀਆਂ ਹੀ ਆ ਤੇ ਕਿਉਂਕਿ ਚੰਨ ਵਿਆਹਾਂ ਲਈ ਗੱਲਾਂ ਕਰਨੀਆਂ ਕਹੂੰਗਾ ਤੇ ਕਰਨੀਆਂ ਗੱਲਾਂ ਦੇ ਵਿੱਚ ਬਹੁਤ ਕੁਝ ਹੁੰਦਾ ਹੈ ਯਾਰ ਜੇ ਇੱਕ ਵਾਰ ਇੱਕ ਗੱਲ ਕਹਿਣਾ ਮੈਂ ਮਾਤਾਗੇ ਮਾਤਾਗਾ ਤੇ ਬਾਪੂ ਜੀ ਆ ਬੇਬੇ ਬਾਪੂ ਆ ਉਹ ਹਰ ਇੱਕ ਬੰਦੇ ਦੀ ਇੱਜ਼ਤ ਕਰਦੇ ਉੱਥੇ ਜਾਣੇ ਹੋ ਜੇ ਆਰ ਜੀ ਉਸ ਨੂੰ ਦਿਲ ਦਾ ਪੀਤ ਦੇ ਦਿੰਦੇ ਆ ਨਾ ਉਹਨੇ ਚੱਕ ਕੇ ਏਡੀ ਵੱਡੀ ਹੈਡਲਾਈਨ ਬਣਾ ਕੇ ਪੇਸ਼ ਕਰਤੀ ਵੀ ਸਿੱਧੂ ਦੇ ਕੁੜੀਆਂ ਆ ਹਰ ਇੱਕ ਪੇਜ ਦੇ ਉੱਤੇ ਰੌਲਾ ਪੈ ਰਿਹਾ ਹਰ ਇੱਕ ਚੀਜ਼ ਦੇ ਉੱਤੇ ਰੌਲਾ ਪੈ ਰਿਹਾ ਇੰਸਟਾਗ੍ਰam ਖੋਲੋ ਉੱਥੇ ਰੌਲਾ YouTube ਖੋਲੋ ਉੱਥੇ ਰੌਲਾ Facebook ਖੋਲੋ ਉੱਥੇ ਰੌਲਾ ਯਾਰ ਜੇ ਸਾਨੂੰ ਉਹਨਾਂ ਨੇ ਦੱਸਤਾ ਤਾਂ ਯਾਰ ਐਡਾ ਹਾਜਮਾ ਰੱਖੋ ਵੀ ਤੁਸੀਂ ਅੰਦਰ ਪਚਾ ਲਓ ਜਾਂ ਇਹ ਗੱਲਾਂ ਸੋਡਿਚ ਹਾਜਮਾ ਹੈ ਨਹੀਂ ਚੰਨ ਬਿਊਹਾ ਖਾਤਰ ਤੁਸੀਂ ਕਿਉਂ ਟੈਨਸ਼ਨ ਪਾ ਰਹੇ ਹੋ ਦਿਮਾਗਾਂ ਦੇ ਉੱਤੇ ਉਹਦੇ ਪੰਜ ਸਟੰਟ ਪਏਗੇ ਬੰਦੇ ਤੇ ਮਾਤਾ ਵੀ ਬਿਮਾਰ ਰਹਿੰਦੇ ਆ ਸਰਪੰਚ ਸਾਹਿਬ ਦੇ ਵੀ ਸਟੰਟ ਪਏਗੇ ਯਾਰ ਕਿਉਂ ਉਹਨਾਂ ਨੂੰ ਟਾਰਚਰ ਕਰਿਆ ਤੁਸੀਂ ਕਿਉਂ ਉਹਨਾਂ ਦੀ ਦਿਮਾਗ ਤੇ ਬੋਝ ਬਣੇ ਜਿਉਂ ਕੱਲ ਦੇ ਲੱਗੀਆਂ ਖਬਰਾਂ ਜੀ ਖੁਸ਼ਖਬਰੀ ਉਹਨਾਂ ਲਈ ਖੁਸ਼ਖਬ ਜਿੱਦੇ ਆਉਣੀਆਂ ਯਾਰ ਸਭ ਨੂੰ ਪਤਾ ਲੱਗ ਜਾਣਾ ਯਾਰ ਮੈਂ ਤੇ ਕੋਈ ਗੱਲ ਕਹਿਣਾ ਬੇਬੇ ਬਾਪੂ ਨੂੰ ਵੀ ਛੱਤਰ ਮਾਰਾ ਕਰੋ ਇਹੋ ਜਿਹੇ ਬੰਦਿਆਂ ਦੇ ਇਹਨਾਂ ਨੂੰ ਇਹ ਨਾ ਦੱਸਾ ਗੁਰੂ ਵੀ ਆਹ ਗੱਲ ਇਹਨਾਂ ਨੇ ਇਹ ਜਨ ਜਿਹੜੇ ਤੁਹਾਡੇ ਘਰੇ ਆ ਕੇ ਤੁਹਾਡਾ ਪੇਹਰ ਤੋਂ ਲੈ ਕੇ ਸੋਸ਼ਲ ਮੀਡੀਆ ਤੇ ਅਝਾਰ ਕਰਦੇ ਆ ਜੇ ਬੰਦਿਆਂ ਦੇ ਛੱਤਰ ਮਾਰਾ ਕਰ ਉਟਕਾ ਕੇ ਇਹ ਫੇਰ ਲੋਟ ਆਉਣਗੇ ਲੱਖ ਲਾਂਟ ਦੀ ਗੱਲ ਆ ਯਾਰ ਉਹ ਉਹਨਾਂ ਤੇ ਮਾੜਾ ਮੋਟਾ ਤਰਸ ਕਰੋ ਯਾਰ ਤੁਸੀਂ ਕੱਲ ਦੇ ਲੱਗੇ ਹੋ ਹਰ ਹਰਕ ਚੀਜ਼ ਦੇ ਉੱਤੇ ਜਿਆਦੇ ਲੈ ਤੇਰੇ ਦੀ ਦਾ ਤੇਰੇ ਦੀ ਮਾੜੀ ਮੋਟੀ ਸ਼ਰਮ ਮੰਨੋ ਯਾਰ ਚਾਰ ਵਿਆਹਾਂ ਖਾਤਰ ਕਿਉਂ ਯਾਰ ਤੁਸੀਂ ਉਹਨਾਂ ਨੂੰ ਖੰਗਾਲ ਕਰ ਰਹੇ ਹਾਂ ਜੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਐਨੀ ਐਨੀ ਖੁਰਦੂ ਬੱਟ ਤਾਂ ਜੀ ਆ ਹਉਣ ਵਾਲਾ ਆ ਹਉਣ ਵਾਲਾ ਆ ਹਉਣ ਵਾਲਾ ਯਾਰ ਲੱਖ ਲਾਂ ਤਾਂ ਸੋਡ ਦਿੱਤੇ ਹੈ ਜਿੱਤੇ ਹੋਏ ਇਹ ਸਾਨੂੰ ਸਾਰਾ ਪਤਾ ਵੀ ਕੀ ਦੀ ਕਰਤੂਤ ਹੈ ਇੱਕ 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 ਗੱਲ ਹੋਰ ਆ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਸੀ ਪਰ ਜ਼ਬਾਨ ਕੁੱਤੀ ਆ ਜੱਟ ਦਾ ਘਾੜਿਆ ਬਾਟੇ ਮੂੰਹ ਅੱਜ ਮੇਰਾ ਪਾਟੇ ਲਾ ਲਓ ਮੇਰਾ ਬੀਬੀ ਬਹੁਤ ਵਧਿਆ ਯਾਰ ਜੇ ਦੇਸ ਛੋਡੇ ਕਿਸੇ ਦੀ ਧੀ ਪੈਣ ਦੇ ਕੁਝ ਜਵਾਬ ਹੁੰਦਾ ਤੇ ਤੁਸੀਂ ਫਿਰ ਸੋਸ਼ਲ ਮੀਡੀਆ ਤੇ ਪਾਉਨੇ ਹੋ ਤੁਸੀਂ ਲੋਕਾਂ ਦੀਆਂ ਖਬਰਾਂ ਦਾ ਚੱਕ ਚੱਕ ਟੱਚ ਟੱਚ ਲਾਈ ਜਾਂਦੇ ਹੋ ਤੜਾ ਤੜਾ ਲਾਈ ਜਾਂਦੇ ਹੋ ਤੇ ਜੇ ਲੋ ਛੋਡੇ ਕਿਸੇ ਤੇ ਜਵਾਬ ਹੁੰਦਾ ਤੁਸੀਂ ਦੱਸਦੇ ਹੋ ਪਹਿਲਾਂ ਯਾਰ ਚਾਰ ਪੈਸਿਆਂ ਦੀ ਚਾਰ ਵਿਹਾਂ ਵਾਲੀ ਤੁਸੀਂ ਈਨਾ ਹਰਾਮ ਕਰ ਛੱਡਿਆ ਪਰਿਵਾਰ ਦਾ ਲੱਖ ਲਾਹਣ ਤੈ ਜੀ ਛੋਡੀ ਸੋਚਦੇ ਛੋਡੀ ਤੇ